ਗੁੱਡ ਮਾਰਨਿੰਗ ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਲੇਖ ਸਾਕਾ ਸ਼੍ਰੀ ਨਨਕਾਣਾ ਸਾਹਿਬ ਦਾ ਸਾਰ, ਜਿਹੜਾ ਕਿ ਇਸ ਲੇਖ ਵਿੱਚੋਂ ਬਹੁਤ ਹੀ ਇੰਪੋਰਟੈਂਟ ਲਾਈਨਾਂ ਲੈ ਕੇ ਤਿਆਰ ਕੀਤਾ ਗਿਆ ਹੈ। ਤੇ ਬੇਟਾ ਜੀ, ਪੜ੍ਹਨਾ ਸਟਾਰਟ ਕਰਦੇ ਹਾਂ। ਸਾਕਾ ਸ੍ਰੀ ਨਨਕਾਣਾ ਸਾਹਿਬ ਭਾਈ ਮੋਹਨ ਸਿੰਘ ਵੈਦ ਦੀ ਰਚਨਾ ਹੈ। ਇਹ ਲੇਖ ਲੇਖਕ ਨੇ ਉਦੋਂ ਲਿਖਿਆ ਜਦੋਂ ਇਸ ਘਟਨਾ ਨੂੰ ਵਾਪਰਿਆਂ ਅਜੇ 3-4 ਦਿਨ ਹੀ ਹੋਏ ਸਨ। ਪਹਿਲਾ ਪੁਆਇੰਟ ਹੈ ਭਾਈ ਲਛਮਣ ਸਿੰਘ ਦਾ ਲੰਗਰ ਪ੍ਰਬੰਧ ਲਈ ਜਾਣਾ। ਲੇਖਕ ਦੱਸਦਾ ਹੈ ਕਿ 20 ਫਰਵਰੀ ਨੂੰ ਗੁਰਪੁਰਬ ਵਾਲੇ ਦਿਨ ਸਰੀਹ ਚੱਕ ਨੰਬਰ 96 ਵਿੱਚ ਹੋਣ ਵਾਲੇ ਦੀਵਾਨ ਵਿੱਚ ਲੰਗਰ ਦੇ ਪ੍ਰਬੰਧ ਲਈ ਭਾਈ ਲਛਮਣ ਸਿੰਘ ਚੱਕ ਨੰਬਰ 31 ਧਾਰੋਵਾਲੀ ਤੋਂ ਆਪਣੇ ਜਥੇ ਨੂੰ ਲੈ ਕੇ 19 ਫਰਵਰੀ ਨੂੰ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲਾ ਮਤਲਬ ਸਵੇਰ ਤੜਕਸਾਰ ਦਾ ਵੇਲਾ, ਚੂਹੜਕਾਣੇ ਤੋਂ ਤੁਰੇ। ਪਰ ਉੱਥੇ ਇਹ ਗੱਲ ਫੈਲੀ ਹੋਈ ਸੀ ਕਿ ਉੱਥੋਂ ਦੇ ਮਹੰਤ ਨੇ ਕਿਹਾ ਹੈ ਕਿ ਕੋਈ ਵੀ ਕਿਰਪਾਨਧਾਰੀ ਨਨਕਾਣਾ ਸਾਹਿਬ ਦੀ ਧਰਤੀ ਤੇ ਪੈਰ ਨਹੀਂ ਰੱਖੇਗਾ। ਜਦੋਂ ਮਹੰਤ ਨੂੰ ਭਾਈ ਲਛਮਣ ਸਿੰਘ ਦਾ ਆਪਣੇ ਜਥੇ ਸਮੇਤ ਨਨਕਾਣਾ ਸਾਹਿਬ ਆਉਣ ਬਾਰੇ ਪਤਾ ਲੱਗਾ ਤਾਂ ਉਹਨਾਂ ਨੂੰ ਰੋਕਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਇਹ ਹੈਗਾ ਸਾਡਾ ਫਰਸਟ ਪੁਆਇੰਟ, ਜਿਹਦੇ ਵਿੱਚ ਸਾਰੀਆਂ ਲਾਈਨਾਂ ਰੱਬ ਕਰਕੇ ਅਸੀਂ ਲਿਖਾਂਗੇ ਆਪਣਾ, ਪੜਾਂਗੇ ਹੀ ਸੈਕਿੰਡ ਪੁਆਇੰਟ। ਸਾਡੇ ਸੈਕਿੰਡ ਪੁਆਇੰਟ ਦੇ ਵਿੱਚ ਹੈਗਾ ਨਨਕਾਣਾ ਸਾਹਿਬ ਵਿੱਚ ਮੱਥਾ ਟੇਕਣ ਦੀ ਇੱਛਾ। ਭਾਈ ਲਛਮਣ ਸਿੰਘ ਦੇ ਮਨ ਵਿੱਚ ਚੱਕ ਨੰਬਰ 96 ਵਾਲੇ ਲੰਗਰ ਦੇ ਪ੍ਰਬੰਧ ਲਈ ਪਹੁੰਚਣ ਤੋਂ ਪਹਿਲਾਂ ਨਨਕਾਣਾ ਸਾਹਿਬ ਗੁਰਦੁਆਰੇ ਮੱਥਾ ਟੇਕਣ ਦੀ ਇੱਛਾ ਪੈਦਾ ਹੋਈ, ਪਰ ਆਪ ਦੇ ਬਹੁਤ ਸਾਰੇ ਸਾਥੀਆਂ ਨੇ ਆਪ ਨੂੰ ਰੋਕਣ ਦਾ ਯਤਨ ਕੀਤਾ ਤੇ ਗੁਰਦੁਆਰੇ ਨੂੰ ਦੂਰੋਂ ਹੀ ਨਮਸਕਾਰ ਕਰਨ ਦੀ ਸਲਾਹ ਦਿੱਤੀ। ਭਾਈ ਸਾਹਿਬ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਮਹੰਤ ਦੀ ਤਿਆਰੀ ਬਾਰੇ ਸੁਣ ਕੇ ਉਸ ਦੇ ਮਨ ਵਿੱਚ ਗੁਰਦੁਆਰੇ ਜਾ ਕੇ ਸਿਰ ਝੁਕਾਉਣ ਲਈ ਪ੍ਰੇਰਨਾ ਪੈਦਾ ਹੋ ਰਹੀ ਹੈ, ਬੇਸ਼ੱਕ ਉਹ ਵੱਢਿਆ ਹੀ ਕਿਉਂ ਨਾ ਜਾਵੇ, ਪਰ ਉਹ ਆਪਣੇ ਨਾਲ ਕਿਸੇ ਹੋਰ ਨੂੰ ਜਾਣ ਲਈ ਨਹੀਂ ਕਹਿਣਗੇ। ਫਿਰ ਸਾਡਾ ਥਰਡ ਪੁਆਇੰਟ ਆ ਜਾਂਦਾ ਹੈ, ਜਿਹਦੇ ਵਿੱਚ ਅਸੀਂ ਪੜਾਂਗੇ ਭਾਈ ਲਛਮਣ ਸਿੰਘ ਜੀ ਦਾ ਪਿਛੋਕੜ। ਪਿਛੋਕੜ ਮਤਲਬ ਉਹਨਾਂ ਦਾ ਪਿਛਲਾ ਬੈਕਗ੍ਰਾਉਂਡ, ਠੀਕ ਹੈ, ਪਿਛੋਕੜ। ਲੇਖਕ ਦੱਸਦਾ ਹੈ ਕਿ ਭਾਈ ਲਛਮਣ ਸਿੰਘ ਆਪਣੇ ਪਿੰਡ ਦਾ ਸਭ ਤੋਂ ਵੱਡਾ ਰਈਸ ਸੀ। ਰਈਸ ਮਤਲਬ ਬਹੁਤ ਹੀ ਰਿਚ ਪਰਸਨ, ਠੀਕ ਹੈ। ਉਸ ਨੇ ਆਪਣੇ ਖਰਚੇ ਤੇ ਲੜਕੀਆਂ ਦਾ ਇੱਕ ਸਕੂਲ ਚਲਾਇਆ ਹੋਇਆ ਸੀ, ਕਈ ਯਤੀਮਾਂ ਨੂੰ ਪਾਲਿਆ ਸੀ ਤੇ ਕਈ ਮੁਰੱਬੇ, ਮੁਰੱਬੇ ਮਤਲਬ ਜ਼ਮੀਨ, ਮੁਰੱਬੇ ਵੇਚ ਕੇ ਗੁਰੂ ਪੰਥ ਦੇ ਕਾਰਜਾਂ ਵਿੱਚ ਲਾਏ ਸਨ। ਕਾਰਜ ਮਤਲਬ ਗੁਰੂ ਪੰਥ ਦੇ ਕੰਮ, ਠੀਕ ਹੈ ਬੇਟਾ। ਅੱਗੇ ਸਾਡਾ ਆ ਜਾਂਦਾ ਹੈ 4 ਪੁਆਇੰਟ, ਜਿਹਦੇ ਵਿੱਚ ਅਸੀਂ ਪੜਾਂਗੇ। ਸਾਡੇ 4 ਪੁਆਇੰਟ ਵਿੱਚ ਹੈਗਾ ਬਾਲ ਲੀਲਾ ਸਰੋਵਰ ਵਿੱਚ ਇਸ਼ਨਾਨ, ਬਾਲ ਲੀਲਾ ਦੇ ਸਰੋਵਰ ਵਿੱਚ ਇਸ਼ਨਾਨ। ਜਦੋਂ ਭਾਈ ਲਛਮਣ ਸਿੰਘ ਤੇ ਉਹਨਾਂ ਦਾ ਜੱਥਾ ਨਨਕਾਣਾ ਸਾਹਿਬ ਪਹੁੰਚਿਆ ਤਾਂ ਸਭ ਤੋਂ ਪਹਿਲਾਂ ਉਹਨਾਂ ਸਾਰਿਆਂ ਨੇ ਬਾਲ ਲੀਲਾ ਦੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਗੁਰਦੁਆਰੇ ਮੱਥਾ ਟੇਕਿਆ। ਉੱਥੋਂ ਦੇ ਮਹੰਤ ਨੇ ਉਸ ਵੇਲੇ ਉੱਥੋਂ ਦਾ ਕਬਜ਼ਾ ਜੱਥੇ ਨੂੰ ਦੇਣ ਦੀ ਪੇਸ਼ਕਸ਼ ਕੀਤੀ, ਪਰ ਪੇਸ਼ਕਸ਼ ਮਤਲਬ ਉਹਨਾਂ ਨੂੰ ਸਲਾਹ ਦਿੱਤੀ ਜਾਂ ਉਹਨਾਂ ਅੱਗੇ ਇਹ ਆਪਣਾ ਮਾਮਲਾ ਰੱਖਿਆ, ਠੀਕ ਹੈ। ਪਰ ਜੱਥੇ ਨੇ ਕਿਹਾ ਕਿ ਉਹ ਕੇਵਲ ਦਰਸ਼ਨ ਕਰਨ ਆਏ ਹਨ ਤੇ ਕਬਜ਼ੇ ਦਾ ਫੈਸਲਾ ਪੰਥ ਨੇ ਕਰਨਾ ਹੈ। ਠੀਕ ਹੈ ਬੇਟਾ ਜੀ, ਇਹ ਹੋ ਗਿਆ ਸਾਡਾ ਫੋਰਥ ਪੁਆਇੰਟ। ਫੋਰਥ ਪੁਆਇੰਟ ਤੋਂ ਬਾਅਦ ਸਾਡਾ ਆ ਜਾਏਗਾ ਫਿਫਥ ਪੁਆਇੰਟ, ਜਿਹਦੇ ਵਿੱਚ ਪੜਾਂਗੇ ਅਸੀਂ ਮਹੰਤ ਦੇ ਕਰਿੰਦਿਆਂ ਦੀ ਸਾਜ਼ਿਸ਼। ਕਰਿੰਦੇ ਮਤਲਬ ਜਿਹੜੇ ਆਪ ਗੁੰਡੇ, ਠੀਕ ਹੈ। ਮਤਲਬ ਮਹੰਤ ਦੇ ਕਰਿੰਦਿਆਂ ਦੀ ਸਾਜ਼ਿਸ਼। ਮਹੰਤ ਦੇ ਕਰਿੰਦਿਆਂ ਨੇ ਆਪ ਜੀ ਦਾ ਤੇ ਪੂਰੇ ਜੱਥੇ ਦਾ ਨਿੱਘਾ ਸਵਾਗਤ ਕੀਤਾ। ਜੱਥੇ ਨੇ ਆਸਾ ਦੀ ਵਾਰ ਦੇ ਇੱਕ ਸ਼ਲੋਕ ਨਾਲ ਕੀਰਤਨ ਸ਼ੁਰੂ ਕਰ ਦਿੱਤਾ। ਸ਼ਬਦ ਸ਼ੁਰੂ ਕਰਦਿਆਂ ਹੀ ਗੁਰਦੁਆਰੇ ਦੇ ਦੋਵੇਂ ਵੱਡੇ ਦਰਵਾਜ਼ੇ ਬੰਦ ਕਰ ਦਿੱਤੇ ਗਏ। ਚਾਰੇ ਪਾਸਿਓਂ ਬੰਦੂਕਚੀ, ਮਤਲਬ ਬੰਦੂਕਾਂ ਵਾਲੇ, ਠੀਕ ਹੈ, ਜਿਨ੍ਹਾਂ ਦੇ ਹੱਥਾਂ ਵਿੱਚ ਬੰਦੂਕਾਂ ਹੁੰਦੇ ਨੇ, ਜਿਹੜੇ ਬੰਦੂਕ ਚਲਾਉਣ ਵਾਲੇ ਨੇ, ਬੰਦੂਕਚੀ ਗੁਰਸਿੱਖਾਂ ਤੇ ਗੋਲੀਆਂ ਚਲਾਉਣ ਲੱਗ ਪਏ। ਇਹ ਦੇਖ ਕੇ ਭਾਈ ਲਛਮਣ ਸਿੰਘ ਤੇ ਹੋਰ 8 ਸਿੱਖ ਸਿੰਘ ਗੁਰਦੁਆਰੇ ਦੇ ਮੰਦਰ ਵਿੱਚ ਚਲੇ ਗਏ ਤੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਉਹਨਾਂ ਨੇ ਕੀ ਕੀਤਾ? ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਮਹੰਤ ਦੇ ਕਰਿੰਦਿਆਂ ਨੇ ਬੰਦ ਦਰਵਾਜ਼ੇ ਵਿੱਚੋਂ ਗੋਲੀਆਂ ਮਾਰ-ਮਾਰ ਕੇ ਬਹੁਤ ਸਾਰੇ ਸਿੰਘਾਂ ਨੂੰ ਜ਼ਖਮੀ ਕੀਤਾ ਤੇ ਕਈਆਂ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਗੁਰੂ ਗ੍ਰੰਥ ਸਾਹਿਬ ਦੇ ਕਮਰੇ ਵਿੱਚ ਜਿੱਥੇ ਭਾਈ ਲਛਮਣ ਸਿੰਘ ਜੀ ਬੈਠੇ ਸਨ, 150 ਤੋਂ ਵੱਧ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਮਿਲੇ। 454 ਨਿਸ਼ਾਨ ਹੋਰਨਾਂ ਥਾਵਾਂ ਤੇ ਵੀ ਸਨ। ਗੋਲੀਆਂ ਨਾਲ ਗੁਰੂ ਗ੍ਰੰਥ ਸਾਹਿਬ ਦੇ ਰੁਮਾਲੇ ਤੇ ਪੱਤਰੇ ਸਿੱਜ ਗਏ। ਮੂਰਤੀ ਵਿੱਚ ਵੀ ਬਹੁਤ ਸਾਰੀਆਂ ਗੋਲੀਆਂ ਵੱਜੀਆਂ। ਇਹ ਹੈਗਾ ਸੀ ਸਾਡਾ ਫਿਫਥ ਪੁਆਇੰਟ, ਜਿਹੜਾ ਕਿ ਬਹੁਤ ਹੀ ਇੰਪੋਰਟੈਂਟ ਹੈ। ਤੇ ਬੇਟਾ, ਨੈਕਸਟ ਪੁਆਇੰਟ ਹੈਗਾ ਸਾਡਾ ਸਰਦਾਰ ਦਲੀਪ ਸਿੰਘ ਜੀ ਦੀ ਸ਼ਹੀਦੀ, ਇਹਦੇ ਵਿੱਚ ਪੜ੍ਹਾਂਗੇ, ਜਦੋਂ ਸਰਦਾਰ ਦਲੀਪ ਸਿੰਘ ਨੂੰ ਪਤਾ ਲੱਗਾ ਕਿ ਭਾਈ ਲਛਮਣ ਸਿੰਘ ਆਪਣੇ ਜਥੇ ਨੂੰ ਲੈ ਕੇ ਗੁਰਦੁਆਰੇ ਮੱਥਾ ਟੇਕਣ ਜਾ ਰਹੇ ਹਨ, ਤਾਂ ਉਹ ਉਹਨਾਂ ਨੂੰ ਰੋਕਣ ਤੇ ਮਹੰਤ ਦੀ ਸਾਜ਼ਿਸ਼ ਬਾਰੇ ਪਹਿਲਾਂ ਹੀ ਭਾਈ ਲਛਮਣ ਸਿੰਘ ਨੂੰ ਦੱਸਣਾ ਚਾਹੁੰਦੇ ਸਨ। ਪਰ ਜਦੋਂ ਸਰਦਾਰ ਦਲੀਪ ਸਿੰਘ ਉੱਥੇ ਪਹੁੰਚਿਆ ਤਾਂ ਉਸਨੇ ਗੁਰਦੁਆਰੇ ਵਿੱਚ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਤੇ ਮਹੰਤ ਨੂੰ ਮੋਰਚੇ ਉੱਤੇ ਬੈਠ ਕੇ ਗੋਲੀਆਂ ਚਲਾਉਂਦੇ ਵੇਖਿਆ। ਉਸਨੇ ਮਹੰਤ ਨੂੰ ਕਿਹਾ ਕਿ ਉਹ ਅਜਿਹਾ ਨਾ ਕਰੇ। ਉਸ ਵੇਲੇ ਇੱਕ ਗੋਲੀ ਸਰਦਾਰ ਦਲੀਪ ਸਿੰਘ ਨੂੰ ਮੱਥੇ ਤੇ ਲੱਗੀ ਤੇ ਉਹ ਉੱਥੇ ਹੀ ਸ਼ਹੀਦ ਹੋ ਗਏ। ਠੀਕ ਹੈ ਬੇਟਾ, ਇਹ ਹੈਗਾ ਹੀ ਸਾਡਾ 6 ਪੁਆਇੰਟ। ਨੈਕਸਟ ਪੁਆਇੰਟ ਹੈਗਾ ਸਾਡਾ 7, ਜਿਹਦੇ ਵਿੱਚ ਅਸੀਂ ਪੜ੍ਹਾਂਗੇ ਮਹੰਤ ਦਾ ਦਹਿਸ਼ਤ ਫੈਲਾਣਾ। ਮਹੰਤ ਦਾ ਦਹਿਸ਼ਤ ਫੈਲਾਣਾ, ਕਹਿੰਦੇ ਕਿ ਮਹੰਤ ਦੇ ਇੱਕ ਬੁੱਚੜ ਨੇ ਭਾਈ, ਬੁੱਚੜ ਮਤਲਬ ਉਹਦੇ ਬੰਦੇ ਨੇ ਜਿਹੜੇ ਗੁੰਡੇ ਸੀ, ਠੀਕ ਹੈ, ਉਸਨੇ ਭਾਈ ਲਛਮਣ ਸਿੰਘ ਨੂੰ ਫੜ ਕੇ ਉਹਨਾਂ ਦੇ ਹੱਥ ਨੂੰ ਪੋਟਾ ਪੋਟਾ ਕਰ ਦਿੱਤਾ, ਮਤਲਬ ਟੁਕੜੇ ਟੁਕੜੇ ਕਰ ਦਿੱਤਾ ਤੇ ਫਿਰ ਉਸ ਨੂੰ ਮਹੰਤ ਸਾਹਮਣੇ ਲਿਆਂਦਾ। ਮਹੰਤ ਉਸ ਨੂੰ ਵੇਖ ਕੇ ਹੱਸਿਆ ਤੇ ਫਿਰ ਉਸ ਦਾ ਸਿਰ ਵੱਢ ਕੇ ਉਸ ਦੇ ਕੇਸਾਂ ਤੋਂ ਫੜ ਕੇ ਘੋੜੇ ਤੇ ਚੜ੍ਹ ਗਿਆ ਤੇ ਸਾਰੇ ਨਗਰ ਵਿੱਚ ਉਸ ਨੂੰ ਘੁਮਾਇਆ ਤੇ ਨਾਲ ਹੀ ਉਹ ਇਹ ਕਹਿ ਰਿਹਾ ਸੀ ਕਿ ਦੇਖ ਲਵੋ ਦਾੜ੍ਹੀ ਤੇ ਕੇਸਾਂ ਵਾਲੇ ਦਾ ਹਾਲ। ਇਸ ਦੇ ਨਾਲ ਹੀ ਮਹੰਤ ਦੇ ਗੁੰਡਿਆਂ ਨੇ ਸ਼ਰਾਬ ਪੀ ਕੇ ਕਈ ਫੱਟੜ ਸਿੰਘਾਂ ਨੂੰ ਟੋਕਿਆਂ ਵਿੱਚ ਪੱਠਿਆਂ ਵਾਂਗ ਕੁਤਰ ਦਿੱਤਾ ਤੇ ਕਈਆਂ ਨੂੰ ਭੱਠੀ ਵਿੱਚ ਪਾ ਕੇ ਸਾੜ ਦਿੱਤਾ। ਠੀਕ ਹੈ ਬੇਟਾ, ਇਹ ਹੈਗਾ ਹੀ ਸਾਡਾ 7 ਪੁਆਇੰਟ। ਇਸ ਤੋਂ ਬਾਅਦ ਅਸੀਂ ਪੜ੍ਹਾਂਗੇ ਆਪਣਾ 8 ਪੁਆਇੰਟ, ਜਿਹਦੇ ਵਿੱਚ ਅਸੀਂ ਪੜ੍ਹਾਂਗੇ ਭਾਈ ਲਾਭ ਸਿੰਘ ਦਾ ਬਚ ਨਿਕਲਣਾ। ਜਦੋਂ ਇਹ ਘਟਨਾ ਵਾਪਰ ਰਹੀ ਸੀ ਤਾਂ ਸਟੇਸ਼ਨ ਮਾਸਟਰ ਕਰਮ ਸਿੰਘ ਗੁਰਦੁਆਰੇ ਵੱਲ ਤੁਰਿਆ, ਪਰ ਇੱਕ ਨਿਹੰਗ ਨੇ ਉਸ ਨੂੰ ਪਿੱਛੋਂ ਮੋੜ ਦਿੱਤਾ। ਐਨੇ ਨੂੰ ਜਥੇ ਵਿੱਚੋਂ ਬਚ ਨਿਕਲਿਆ ਭਾਈ ਲਾਭ ਸਿੰਘ ਭਾਈ ਕਰਮ ਸਿੰਘ ਨੂੰ ਮਿਲਿਆ ਤੇ ਸਾਰੇ ਦੁਖਾਂਤ ਬਾਰੇ ਦੱਸਦੇ ਹੋਏ ਗੁਰੂ ਪੰਥ ਤੇ ਸਰਕਾਰ ਨੂੰ ਤਾਰਾਂ ਦੇਣ ਲਈ ਕਿਹਾ। ਮਤਲਬ ਤਾਰਾਂ ਮਤਲਬ ਚਿੱਠੀ ਪੱਤਰ, ਠੀਕ ਹੈ। ਸਰਦਾਰ ਕਰਮ ਸਿੰਘ ਨੇ ਲਾਟ ਸਾਹਿਬ, ਡਿਪਟੀ ਕਮਿਸ਼ਨਰ ਸ਼ੇਖੂਪੁਰਾ, ਡਿਪਟੀ ਕਮਿਸ਼ਨਰ ਗੁਜਰਾਂਵਾਲੇ ਵੱਲ ਕਈ ਤਾਰਾਂ ਭੇਜੀਆਂ, ਠੀਕ ਹੈ। ਇਸ ਦੌਰਾਨ ਇੱਕ ਤਾਰ ਮਹਾਤਮਾ ਗਾਂਧੀ ਨੂੰ ਰਾਵਲਪਿੰਡੀ ਵੀ ਭੇਜ ਗਈ।
ਭੇਜ ਦਿੱਤੀ ਆਣਾ ਸੀ ਬੇਟਾ, ਪਰ ਉਹਨਾਂ ਨੇ ਜਲਸੇ ਵਿੱਚ ਇਸ ਦਾ ਕੋਈ ਜ਼ਿਕਰ ਨਹੀਂ ਕੀਤਾ। ਲਾਲਾ ਲਾਜਪਤ ਰਾਏ ਨੇ ਸਿੱਖ ਸਨਾਤਨ ਕਾਨਫਰੰਸ ਨੇ ਵੀ ਜਰਾ ਪਰਵਾਹ ਨਾ ਕੀਤੀ। ਕਹਿਣ ਦਾ ਮਤਲਬ ਹੈ ਕਿ ਜਦੋਂ ਤਾਰਾਂ ਇੱਧਰ ਉੱਧਰ ਭੇਜੀਆਂ ਗਈਆਂ ਤੇ ਲਾਲਾ ਲਾਜਪਤ ਰਾਏ ਤੇ ਸਿੱਖ ਸਨਾਤਨ ਕਾਨਫਰੰਸ ਨੇ ਵੀ ਜਰਾ ਪਰਵਾਹ ਨਾ ਕੀਤੀ। ਹੁਣ ਅਸੀਂ ਆਪਣਾ ਇਹ ਪੁਆਇੰਟ ਜਿਹੜਾ 8 ਹੈ, ਉਹਦੀਆਂ ਲਾਈਨਾਂ ਰੱਬ ਕਰ ਲੈਂਦੇ ਹਾਂ। ਫਿਰ ਅਸੀਂ ਕਰਾਂਗੇ ਆਪਣਾ 9 ਪੁਆਇੰਟ। ਇਹਦੇ ਵਿੱਚ ਅਸੀਂ ਪੜਾਂਗੇ ਸਰਦਾਰ ਊਧਮ ਸਿੰਘ ਨੂੰ ਖਬਰ ਮਿਲਣਾ। ਇਹ ਤਾਰਾਂ ਜਦੋਂ ਸਰਦਾਰ ਸੁੰਦਰ ਸਿੰਘ ਮਜੀਠੀਏ, ਸਰਦਾਰ ਹਰਬਚਨ ਸਿੰਘ ਅਟਾਰੀ, ਸਰਦਾਰ ਸੁੰਦਰ ਸਿੰਘ ਰਾਮਗੜ੍ਹੀਏ ਨੂੰ ਮਿਲੀਆਂ ਤਾਂ ਉਹਨਾਂ ਨੇ ਟੈਲੀਫੋਨ ਉੱਤੇ ਲਾਟ ਸਾਹਿਬ ਤੇ ਹੋਰ ਅਫਸਰਾਂ ਨੂੰ ਸਾਰੀ ਖਬਰ ਦੇ ਕੇ ਜਲਦੀ ਕਾਰਵਾਈ ਕਰਨ ਲਈ ਕਿਹਾ। ਪਰ ਜਦੋਂ ਇਹ ਖਬਰ ਸਰਦਾਰ ਊਧਮ ਸਿੰਘ ਨੂੰ ਮਿਲੀ ਤਾਂ ਉਹਨਾਂ ਨੇ ਉਸੇ ਵੇਲੇ ਇੱਕ ਸਵਾਰ ਭੇਜ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਖਬਰ ਦਿੱਤੀ, ਤਾਂ ਉਹ 12:30 ਵਜੇ ਗੁਰਦੁਆਰੇ ਪਹੁੰਚ ਗਏ। ਜਦੋਂ ਕਾਰਵਾਈ ਸ਼ੁਰੂ ਹੋਈ ਤਾਂ ਮਹੰਤ ਨੇ ਕਿਹਾ ਕਿ ਬਹੁਤ ਸਾਰੇ ਸਿੱਖਾਂ ਨੇ ਹਮਲਾ ਕਰਕੇ ਉਹਨਾਂ ਦੇ ਬਹੁਤ ਸਾਰੇ ਸਾਧ ਮਾਰ ਦਿੱਤੇ ਹਨ, ਜਿਨ੍ਹਾਂ ਨੂੰ ਉਹ ਬੂਹਾ ਬੰਦ ਕਰਕੇ ਸਾੜ ਰਿਹਾ ਹੈ, ਤਾਂ ਜੋ ਉਹ ਸਾਧਾਂ ਦੀਆਂ ਲਾਸ਼ਾਂ ਆਪਣੇ ਨਾਲ ਨਾ ਲੈ ਜਾ ਸਕਣ। ਫਿਰ ਲਾਹੌਰ ਤੋਂ ਪੁਲਿਸ, ਫੌਜ, ਕਮਿਸ਼ਨਰ ਕਿੰਗ, ਹੋਰ ਅਫਸਰ ਤੇ ਸਿੱਖ ਸਰਦਾਰਾਂ ਦੇ ਆਉਣ ਦੀ ਖਬਰ ਪਾ ਕੇ ਮਹੰਤ ਨੇ ਹਥਿਆਰ ਛੁਪਾਉਣਾ, ਸ਼ਹੀਦਾਂ ਦਾ ਲਹੂ ਧੁਆਉਣਾ, ਸ਼ਹੀਦਾਂ ਨੂੰ ਜਲਾਉਣਾ ਤੇ ਆਪਣੇ ਸਾਥੀਆਂ ਨੂੰ ਲੁਕਾਉਣਾ ਤੇ ਨਠਾਉਣ ਦਾ ਕੰਮ ਜਿਹੜਾ ਹੀ ਸ਼ੁਰੂ ਕਰ ਦਿੱਤਾ। ਠੀਕ ਹੈ ਬੇਟਾ, ਹੁਣ ਅਸੀਂ ਪੜਾਂਗੇ ਆਪਣਾ ਲਾਸਟ ਪੁਆਇੰਟ ਤੇ ਵੈਰੀ ਵੈਰੀ ਇੰਪੋਰਟੈਂਟ ਪੁਆਇੰਟ, ਜਿਹਦਾ ਕਿ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ। ਸਾਡੇ ਪੁਆਇੰਟ ਵਿੱਚ ਲਿਖਿਆ ਹੈ, ਹਾਂਜੀ, ਗੁਰਦੁਆਰੇ ਦਾ ਕਬਜ਼ਾ ਗੁਰੂ ਗ੍ਰੰਥ ਨੂੰ ਸੌਂਪਣਾ। ਕਹਿੰਦੇ 4 ਕੁ ਵਜੇ ਡੀਸੀ ਸਾਹਿਬ ਊਧਮ ਸਿੰਘ ਤੇ ਹੋਰ ਸੱਜਣਾਂ ਨੂੰ ਨਾਲ ਲੈ ਕੇ ਗੁਰਦੁਆਰੇ ਪਹੁੰਚੇ। ਉਹਨਾਂ ਥਾਂ ਥਾਂ ਬਲਦੇ ਭੱਠਾਂ, ਡੁੱਲ੍ਹੇ ਖੂਨ, ਕੱਟ ਵੱਢ, ਭੰਨੇ ਤੋੜੇ ਦਰਵਾਜ਼ੇ, ਟੁਕੜੇ ਟੁਕੜੇ ਹੋਏ ਸੰਗਮਰਮਰ ਤੇ ਸ਼ੀਸ਼ੇ, ਮੂਰਤੀ ਵਿੱਚ ਵੱਜੀਆਂ ਗੋਲੀਆਂ, ਜੰਡ ਨਾਲ ਬੰਨ੍ਹ ਕੇ ਸਾੜੇ ਸਿੰਘ, ਖਿੱਲਰੇ ਕੱਪੜੇ ਤੇ ਧੂਹ ਘਸੀਟ ਨੂੰ ਆਪਣੀ ਅੱਖੀਂ ਵੇਖਿਆ। ਇੰਨੇ ਨੂੰ ਪੁਲਿਸ ਨੇ ਗੁਰਦੁਆਰੇ ਨੂੰ ਘੇਰਾ ਪਾ ਲਿਆ। ਮਹੰਤ ਤੇ ਉਸ ਦੇ 26 ਪਠਾਨ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗੁਰਦੁਆਰੇ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਕੁਝ ਸਮੇਂ ਤੋਂ ਬਾਅਦ ਸਰਕਾਰ ਨੇ ਗੁਰਦੁਆਰੇ ਦਾ ਕਬਜ਼ਾ ਗੁਰੂ ਪੰਥ ਨੂੰ ਸੌਂਪ ਦਿੱਤਾ ਤੇ ਫੌਜ ਹਟਾ ਲਈ।
ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਭਜਨ ਸਿੰਘ ਤੇ ਮੀਤ ਪ੍ਰਧਾਨ ਸਰਦਾਰ ਸੁੰਦਰ ਸਿੰਘ ਥਾਪੇ ਗਏ। ਠੀਕ ਹੈ ਬੇਟਾ, ਇਹ ਸਾਡਾ ਲੈਸਨ ਕੰਪਲੀਟ ਹੋ ਗਿਆ। ਬੇਟਾ, ਨੈਕਸਟ ਵੀਡੀਓ ਵਿੱਚ ਅਸੀਂ ਇਹਦਾ ਅਗਲਾ ਟੌਪਿਕ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ। ਮਿਲਦੇ ਆ ਨੈਕਸਟ ਵੀਡੀਓ 'ਚ। Take care.